ਮੀਡੀਆ ਦੇ ਨਾਲ ਮੁਖਾਤਿਬ ਹੋਏ। ਇਸ ਮੌਕੇ ਤੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਨੇ ਸੂਬੇ ਦੇ ਮੁੱਖ ਮੰਤਰੀ ਅਤੇ ਨਿਸ਼ਾਨਾ ਸਾਧਿਆ ਤੇ ਕਿਹਾ ਕਿ 3 ਸਾਲਾਂ ਦੇ ਵਿੱਚ ਸਰਕਾਰ ਕੋਈ ਵੀ ਪਰਿਯੋਜਨਾ ਆਪਣੇ ਹਲਕੇ ਦੇ ਵਿੱਚ ਲੈ ਕੇ ਨਹੀਂ ਆ ਸਕੀ। ਹੁਣ ਜਦੋਂ 2027 ਦੀਆਂ ਚੋਣਾਂ ਨਜ਼ਦੀਕ ਆ ਰਹੀਆਂ ਹਨ ਤਾਂ ਕੰਮ ਕਰਨ ਦਾ ਢੋਂਗ ਕਰਨ ਲੱਗ ਪਏ ਹਨ।
ਇਹ ਮੁੱਖ ਮੰਤਰੀ ਸਾਹਿਬ ਵੱਲੋਂ ਮੈਨੂੰ ਵਾਪਸ ਆਈ ਹੋਈ ਆ। 1960 ਚ ਇਹ ਜਿਹੜੀ ਸੰਗਰੂਰ ਵਾਲੀ ਕੋਠੀ ਬਣੀ ਸੀ, ਸ਼ਹਿਰ ਦੇ ਬਿਲਕੁਲ ਵਿੱਚੋਂ ਵਿਚਕਾਰ ਆ। ਅਸੀਂ ਇਹਦੇ 'ਚ ਬੇਨਤੀ ਕਰੀ ਆ ਵੀ ਇੱਥੇ ਜਿਹੜਾ ਮਿਨੀ ਸੈਕਟਰੀਏਟ ਟਾਈਪ ਬਣ ਜੇ, ਸਾਡੇ ਥਾਣਾ, ਤਹਿਸੀਲ, ਕਚਹਿਰੀ, ਬੈਂਕ ਸਕੁਏਅਰ, ਪਾਰਕਿੰਗ, ਸਾਰਾ ਕੁਝ ਇਹਦੇ 'ਚ ਇੱਕ ਜਗ੍ਹਾ ਤੇ ਹੱਲ ਹੋ ਸਕਦਾ। ਸੋ ਇਹ ਚਿੱਠੀਆਂ ਮੇਰੀਆਂ ਉਦੋਂ ਦੀਆਂ ਲਿਖੀਆਂ ਹੋਈਆਂ ਨੇ। ਇਹ ਪਹਿਲਾਂ ਤਾਂ ਐਂ ਨਹੀਂ ਸੀ ਪਤਾ ਵੀ ਇਹਦੇ ਤੇ ਮਾਲਕੀ ਕਿਸ ਡਿਪਾਰਟਮੈਂਟ ਦੀ ਆ। ਸੋ ਬੜੇ ਜਦੋ ਜਹਿਦ ਨਾਲ ਉਸ ਸਮੇਂ ਦੇ ਵਿੱਚ ਮੈਂ ਇਹਦੀ ਮਾਲਕੀ ਕਢਵਾਈ ਤਾਂ ਮਾਲਕੀ PWD ਦੇ ਅਖਤਿਆਰ ਆਉਂਦੀ ਸੀ। ਫਿਰ ਇਹਨੂੰ ਸ਼ਹਿਰੀ ਦੇ ਵਿੱਚ ਕਨਵਰਟ ਕਰਵਾਇਆ, ਕਿਉਂਕਿ ਇੱਕ ਐਮਐਲਏ ਲਈ ਬਹੁਤ ਦਿੱਕਤ ਹੁੰਦੀ ਆ। ਪਹਿਲਾਂ ਜੇ PWD minister ਕੋਲੇ ਗਏ ਤੁਸੀਂ, ਫਿਰ ਉਸ ਤੋਂ ਬਾਅਦ ਸ਼ਹਿਰੀ ਤੁਹਾਨੂੰ ਮੰਤਰੀ ਕੋਲੇ ਜਾਣਾ ਪੈਣਾ। ਤਾਂ ਮੁੱਖ ਮੰਤਰੀ ਸਾਹਿਬ ਦੇ ਤਾਂ ਬੜੇ ਖੱਬੇ ਹੱਥ ਦਾ ਕੰਮ ਆ। ਜੇ ਉਹ ਇਹ ਚੀਜ਼ ਕਰ ਦੇਣ, ਸਾਡੇ ਬਾਜ਼ਾਰ ਨੂੰ ਰੰਗ ਭਾਗ ਲੱਗ ਜਾਣਗੇ। ਸਾਡੇ ਬਾਜ਼ਾਰ ਦੇ ਵਿੱਚ ਪਾਰਕਿੰਗ ਦੀ ਸਮੱਸਿਆ ਖਤਮ ਹੋ ਜਾਊਗੀ, ਸਾਡੇ ਬਾਜ਼ਾਰ ਦੇ ਵਿੱਚ ਇੰਡੋਰ ਸਟੇਡੀਅਮ ਆ ਜਾਊਗਾ, ਸਾਡੇ ਬਾਜ਼ਾਰ ਦੇ ਵਿੱਚ ਜਿਹੜੇ ਅੱਜ ਆਪਾਂ ਬੀਨੜੇ ਜਾਂਦੇ ਆ ਤਾਂ ਉਹ ਜਿਹੜਾ ਥਾਣਾ ਵਗੈਰਾ ਉਹ ਸਾਰਾ ਇੱਥੇ ਇੱਕ ਜਗ੍ਹਾ ਦੇ ਵਿੱਚ ਸੈੱਟ ਆ ਸਕਦਾ, ਬੈਂਕ ਸਕੁਏਅਰ ਇੱਕ ਜਗ੍ਹਾ ਤੇ ਸੈੱਟ ਆ ਸਕਦਾ, ਧੂਰੀ ਦੀ ਆਲੀਸ਼ਾਨ ਬਿਲਡਿੰਗ ਆ ਜਿਹੜੀ ਉਹ ਬਣ ਸਕਦੀ ਆ, ਕਿਉਂਕਿ ਸਾਰੇ ਪਾਸਿਓਂ ਇਹਦੀ ਕਨੈਕਟੀਵਿਟੀ ਆ। ਐਡਾ ਜਿਹੜਾ ਆ ਇੰਨਾ ਲੈਟਰਸ ਨੇ ਨਾ, ਇਹ ਮੇਰੀ ਕਰੀ ਹੋਈ ਮਿਹਨਤ ਆ, ਪਰ ਬਦਕਿਸਮਤੀ ਕਹੂੰਗਾ ਕਿ ਉਹ ਸਮਾਂ ਸੀ ਜਿਹੜਾ ਉਹ ਮੇਰੇ ਪੱਖ ਦਾ ਨਹੀਂ ਸੀ, ਕਿਉਂਕਿ ਇੱਕ ਐਮਐਲਏ ਲਈ ਬਹੁਤ ਔਖਾ ਹੁੰਦਾ ਵੀ ਕੰਮ ਕਰਵਾਉਣਾ। ਪਰ ਜਿਹੜੇ ਆ ਕੰਮ ਨੇ ਨਾ, ਤੁਸੀਂ ਇਹ ਸੁਣ ਕੇ ਸਮਝ ਜਾਓਗੇ ਵੀ ਇੱਕ ਧੂਰੀ ਦਾ ਜੰਮਪਲ ਧੂਰੀ ਲਈ ਕੀ ਕਰ ਸਕਦਾ, ਕਿਉਂਕਿ ਅੱਜ ਤੱਕ ਬਦਕਿਸਮਤੀ ਰਹੀ ਹੈ ਧੂਰੀ ਦੀ। ਜਿੰਨੀ ਵਾਰ ਵੀ ਇੱਥੋਂ ਕੋਈ ਐਮਐਲਏ ਬਣਿਆ, ਉਹ ਬਾਹਰਲਾ ਬਣਿਆ ਆ। ਹੁਣ ਫੇਰ ਆਪਾਂ ਨੇ ਬਾਹਰਲੇ ਬਣਾ ਲਏ, ਉਹਨਾਂ ਨੇ ਫੇਰ ਜਿੱਤ ਕੇ ਬਾਹਰ ਚਲੇ ਜਾਣਾ। ਸੋ ਇਹ ਆ ਸੰਗਰੂਰ ਵਾਲੀ ਕੋਠੀ ਦਾ ਇਹ ਬਿੱਦ, ਜਿੰਨੇ ਮਤੇ ਨੇ, ਜਿੰਨੀਆਂ ਚੀਜ਼ਾਂ ਨੇ, ਸਾਰੀਆਂ ਚੀਜ਼ਾਂ ਇਹਦੇ ਵਿੱਚ ਦਾਖਲ ਨੇ। ਇਹ ਵੀ ਮੈਂ ਤੁਹਾਨੂੰ ਮੁੱਖ ਮੰਤਰੀ ਸਾਹਿਬ ਨੂੰ ਜਿਹੜਾ ਇਹ